ਡੋਗਰੇ ਵਜ਼ੀਰ ਧਿਆਨ ਸਿੰਘ ਦਾ ਕਤਲ ਕਰਨ ਤੋਂ ਬਾਅਦ ਸ਼ਾਹੀ ਫੌਜਾਂ ਨੇ ਹੀਰਾ ਸਿੰਘ ਡੋਗਰਾ ਦੀ ਅਗਵਾਈ ਵਿੱਚ ਲਾਹੌਰ ਕਿਲ੍ਹੇ ਤੇ ਹਮਲਾ ਕੀਤਾ ਅਤੇ ਸੰਧਾਵਾਲੀਆ ਸਰਦਾਰਾਂ ਲਹਿਣਾ ਸਿੰਘ ਅਤੇ ਅਜੀਤ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਦੌਰਾਨ ਅਤਰ ਸਿੰਘ ਸੰਧਾਵਾਲੀਆ ਬਚ ਗਿਆ, ਜੋ ਉਸ ਵੇਲੇ ਲਾਹੌਰ ਤੋਂ ਬਾਹਰ ਸੀ। ਆਪਣੇ ਲੋਕਾਂ ਦੀ ਮੌਤ ਦੀ ਖਬਰ ਸੁਣਦਿਆਂ ਹੀ ਉਹ ਅੰਗਰੇਜ਼ਾਂ ਦੀ ਸ਼ਰਨ ਵਿੱਚ ਚਲਾ ਗਿਆ। ਸੰਧਾਵਾਲੀਆ ਨੇ ਪਹਿਲਾਂ ਹੀ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਸੀ ਅਤੇ ਹੀਰਾ ਸਿੰਘ ਆਪਣੇ ਪਿਤਾ ਧਿਆਨ ਸਿੰਘ ਦੇ ਵਾਂਗ ਮੁੱਖ ਵਜ਼ੀਰ ਬਣ ਗਿਆ। ਜਲਦੀ ਹੀ ਹੀਰਾ ਸਿੰਘ ਨੇ ਰਾਜ ਭਾਗ ਦਾ ਕੰਮ ਆਪਣੇ ਹੱਥਾਂ ਵਿੱਚ ਕਰ ਲਿਆ ਅਤੇ ਮਨਮਾਨੀਆਂ ਸ਼ੁਰੂ ਕਰ ਦਿੱਤੀਆਂ। ਵਜ਼ੀਰ ਹੀਰਾ ਸਿੰਘ ਖਾਲਸਾ ਰਾਜ ਦਾ ਤਖਤ ਹਾਸਲ ਕਰਨਾ ਚਾਹੁੰਦਾ ਸੀ, ਜਿਸ ਨੂੰ ਲੈ ਕੇ ਉਸਨੇ ਮੁੱਢ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ। ਪਰੰਤੂ ਹੀਰਾ ਸਿੰਘ ਦੀਆਂ ਇਹ ਕੋਸ਼ਿਸ਼ਾਂ ਉਸ ਨੂੰ ਜਲਦੀ ਹੀ ਮੜ੍ਹੀਆਂ ਵੱਲ ਨੂੰ ਲੈ ਗਈਆਂ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਹੀਰਾ ਸਿੰਘ ਡੋਗਰਾ ਵੱਲੋਂ ਰਾਜਗੱਦੀ ਤੇ ਕਬਜ਼ਾ ਕਰਨ ਲਈ ਕੀਤੇ ਗਏ ਕੁਕਰਮਾਂ ਅਤੇ ਉਸ ਦੇ ਅੰਤ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਹੀਰਾ ਸਿੰਘ ਡੋਗਰੇ ਨੇ ਵਜ਼ੀਰ ਬਣਦਿਆਂ ਹੀ ਸਭ ਤੋਂ ਪਹਿਲਾ ਕੰਮ ਵਸੂਲੀ ਨੂੰ ਵਧਾਉਣ ਦਾ ਕੀਤਾ। ਉਸਨੇ ਸਰਦਾਰਾਂ ਦੇ ਵਿਰੋਧ ਦੇ ਬਾਵਜੂਦ ਆਪਣੇ ਗੁਰੂ ਪੰਡਤ ਜੱਲੇ ਨੂੰ ਕਰ ਵਿਭਾਗ ਦਾ ਮੁਖੀ ਨਿਯੁਕਤ ਕਰ ਦਿੱਤਾ। ਜੱਲਾ ਬੇਹੱਦ ਕੁਰਖਤ ਅਤੇ ਚਲਾਕ ਕਿਸਮ ਦਾ ਇਨਸਾਨ ਸੀ। ਉਸਨੇ ਕਰ ਵਸੂਲੀ ਦੇ ਨਾਮ ਤੇ ਵੱਡੇ ਸਰਦਾਰਾਂ, ਜਗੀਰਦਾਰਾਂ ਅਤੇ ਛੋਟੇ ਰਾਜਿਆਂ ਆਦਿ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਇਸ ਕਾਰਨ ਸਿੱਖ ਸਰਦਾਰਾਂ ਦੇ ਨਾਲ-ਨਾਲ ਆਮ ਲੋਕਾਂ ਵਿੱਚ ਵੀ ਜੱਲੇ ਅਤੇ ਹੀਰਾ ਸਿੰਘ ਦੇ ਖਿਲਾਫ ਗੁੱਸਾ ਫੈਲ ਗਿਆ। ਇਸ ਤੋਂ ਬਾਅਦ ਸੰਧੇਵਾਲੀਆਂ ਤੋਂ ਬਦਲਾ ਲੈਣ ਲਈ ਹੀਰਾ ਸਿੰਘ ਨੇ ਸੰਧੇਵਾਲੀਆਂ ਭਰਾਵਾਂ ਦੀਆਂ ਸਾਰੀਆਂ ਜਗੀਰਾਂ ਜ਼ਬਤ ਕਰ ਲਈਆਂ। ਇਹੀ ਨਹੀਂ, ਜਦੋਂ ਹੀਰਾ ਸਿੰਘ ਨੂੰ ਪਤਾ ਲੱਗਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੋ ਹੋਰ ਪੁੱਤਰਾਂ ਕੁੰਵਰ ਕਸ਼ਮੀਰਾ ਸਿੰਘ ਅਤੇ ਕੁੰਵਰ ਪਿਸ਼ੌਰਾ ਸਿੰਘ ਵੱਲੋਂ ਵੀ ਰਾਜ ਭਾਗ ਤੇ ਦਾਅਵੇਦਾਰੀ ਕੀਤੀ ਜਾ ਸਕਦੀ ਹੈ, ਤਾਂ ਉਸਨੇ ਦੋਹਾਂ ਰਾਜਕੁਮਾਰਾਂ ਦੀਆਂ ਜਗੀਰਾਂ ਵੀ ਜ਼ਬਤ ਕਰਵਾ ਲਈਆਂ। ਸਿੱਖ ਸ਼ਹਿਜ਼ਾਦਿਆਂ ਦੀਆਂ ਛੋਟੀਆਂ ਫੌਜਾਂ ਸ਼ਾਹੀ ਫੌਜ ਦੇ ਅੱਗੇ ਟਿਕ ਨਾ ਸਕੀਆਂ, ਜਿਸ ਕਾਰਨ ਉਹਨਾਂ ਨੂੰ ਆਪਣੇ ਇਲਾਕੇ ਛੱਡਣੇ ਪਏ। ਇਹੀ ਨਹੀਂ, ਹੀਰਾ ਸਿੰਘ ਦੇ ਸਲਾਹਕਾਰ ਜੱਲੇ ਨੇ ਮਹਾਰਾਣੀ ਜਿੰਦਾ ਦੇ ਚਰਿੱਤਰ ਨੂੰ ਨੁਕਸਾਨ ਪਹੁੰਚਾਉਣ ਲਈ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਦਿੱਤੀਆਂ, ਜਿਸ ਕਾਰਨ ਸਿੱਖਾਂ ਵਿੱਚ ਹੀਰਾ ਸਿੰਘ ਪ੍ਰਤੀ ਰੋਹ ਪੈਦਾ ਹੋ ਗਿਆ। ਇਸੇ ਦੌਰਾਨ ਹੀਰਾ ਸਿੰਘ ਨੇ ਆਪਣੀਆਂ ਯੋਜਨਾਵਾਂ ਵਿੱਚ ਅੜਿੱਕਾ ਡਾਹੁਣ ਵਾਲੇ ਆਪਣੇ ਚਾਚੇ ਸੁਚੇਤ ਸਿੰਘ ਨੂੰ ਵੀ ਰਸਤੇ ਵਿੱਚੋਂ ਹਟਾ ਦਿੱਤਾ। ਅਸਲ ਵਿੱਚ ਮਹਾਰਾਣੀ ਜਿੰਦਾ ਅਤੇ ਉਸ ਦੇ ਭਰਾ ਜਵਾਹਰ ਸਿੰਘ ਨੇ ਹੀਰਾ ਸਿੰਘ ਦੇ ਸਫਾਏ ਲਈ ਉਸ ਦੇ ਚਾਚੇ ਸੁਚੇਤ ਸਿੰਘ ਨਾਲ ਸੰਪਰਕ ਕੀਤਾ ਸੀ। ਸੁਚੇਤ ਸਿੰਘ ਆਪਣੀ ਇੱਕ ਛੋਟੀ ਜਿਹੀ ਫੌਜੀ ਟੁਕੜੀ ਨੂੰ ਨਾਲ ਲੈ ਕੇ 27 ਮਾਰਚ 1844 ਈਸਵੀ ਨੂੰ ਲਾਹੌਰ ਪਹੁੰਚਿਆ ਅਤੇ ਲਾਹੌਰੋਂ ਬਾਹਰ ਵੱਡਾ ਮੀਆਂ ਦੇ ਮਕਬਰੇ ਕੋਲ ਡੇਰੇ ਲਾ ਲਏ। ਉਹ ਖਾਲਸਾ ਫੌਜ ਵੱਲੋਂ ਆਉਣ ਵਾਲੀ ਮਦਦ ਦੀ ਉਡੀਕ ਕਰ ਰਿਹਾ ਸੀ, ਪਰੰਤੂ ਹੋਇਆ ਬਿਲਕੁਲ ਇਸ ਦੇ ਉਲਟ। ਮੁੱਖ ਵਜ਼ੀਰ ਹੀਰਾ ਸਿੰਘ ਨੇ ਫੌਜ ਦੇ ਪੰਚਾਂ ਨੂੰ ਯਕੀਨ ਦਿਵਾ ਦਿੱਤਾ ਕਿ ਸੁਚੇਤ ਸਿੰਘ ਅੰਗਰੇਜ਼ਾਂ ਨਾਲ ਮਿਲ ਗਿਆ ਹੈ ਅਤੇ ਸਿੱਖ ਰਾਜ ਤੇ ਅੰਗਰੇਜ਼ਾਂ ਦਾ ਕਬਜ਼ਾ ਕਰਵਾਉਣਾ ਚਾਹੁੰਦਾ ਹੈ। ਇਸ ਤੋਂ ਬਾਅਦ ਖਾਲਸਾ ਫੌਜ ਹੀਰਾ ਸਿੰਘ ਦੇ ਪੱਖ ਵਿੱਚ ਆ ਖੜ੍ਹੀ ਅਤੇ ਤੁਰੰਤ ਸੁਚੇਤ ਸਿੰਘ ਦੀ ਟੁਕੜੀ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੀਰਾ ਸਿੰਘ ਆਪਣੇ ਪਿਤਾ ਦੇ ਕਾਤਲਾਂ ਵਿੱਚ ਸ਼ਾਮਲ ਅਤਰ ਸਿੰਘ ਸੰਧਾਵਾਲੀਆ ਨੂੰ ਵੀ ਜਲਦੀ ਪਾਰ ਬੁਲਾਉਣਾ ਚਾਹੁੰਦਾ ਸੀ, ਜੋ ਉਸ ਵੇਲੇ ਥਾਣੇਸਰ ਵਿਖੇ ਅੰਗਰੇਜ਼ਾਂ ਦੀ ਸ਼ਰਨ ਵਿੱਚ ਸੀ। ਅਤਰ ਸਿੰਘ ਵੀ ਖਾਲਸਾ ਦਰਬਾਰ ਵਿੱਚ ਆਪਣੀ ਗਵਾਚੀ ਥਾਂ ਨੂੰ ਮੁੜ ਤਲਾਸ਼ ਕਰ ਰਿਹਾ ਸੀ, ਜਿਸ ਕਾਰਨ ਉਹ ਅੰਗਰੇਜ਼ਾਂ ਦੀ ਸ਼ਰਨ ਵਿੱਚੋਂ ਨਿਕਲ ਕੇ ਤਰਨ ਤਾਰਨ ਦੇ ਨੇੜੇ ਨੌਰੰਗਾਬਾਦ ਵਿਖੇ ਸਥਿਤ ਬਾਬਾ ਬੀਰ ਸਿੰਘ ਦੇ ਡੇਰੇ ਆ ਪਹੁੰਚਿਆ। ਉਧਰ ਹੀਰਾ ਸਿੰਘ ਵੱਲੋਂ ਖਦੇੜੇ ਜਾਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਦੋਨੇ ਪੁੱਤਰਾਂ ਕੁੰਵਰ ਕਸ਼ਮੀਰਾ ਸਿੰਘ ਅਤੇ ਕੁੰਵਰ ਪਿਸ਼ੌਰਾ ਸਿੰਘ ਨੇ ਵੀ ਬਾਬਾ ਬੀਰ ਸਿੰਘ ਦੇ ਡੇਰੇ ਵਿੱਚ ਆ ਕੇ ਸ਼ਰਨ ਲਈ। ਇੱਥੇ ਹੀ ਇਹਨਾਂ ਦੀ ਮੁਲਾਕਾਤ ਹਰੀ ਸਿੰਘ ਨਲੂਆ ਦੇ ਪੁੱਤਰ ਜਵਾਹਰ ਸਿੰਘ ਅਤੇ ਦੀਵਾਨ ਵਿਸਾਖਾ ਸਿੰਘ ਨਾਲ ਹੋਈ, ਜੋ ਪਹਿਲਾਂ ਹੀ ਡੇਰੇ ਵਿੱਚ ਮੌਜੂਦ ਸਨ। ਇਸ ਤੋਂ ਇਲਾਵਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਸਰਦਾਰ ਲਹਿਣਾ ਸਿੰਘ ਮਜੀਠੀਆ ਅਤੇ ਜਮਾਂਦਾਰ ਖੁਸ਼ਹਾਲ ਸਿੰਘ ਵੀ ਡੇਰੇ ਨਾਲ ਆ ਜੁੜੇ।
ਅਸਲ ਵਿੱਚ ਸਿੱਖਾਂ ਨੂੰ ਅਗਵਾਈ ਕਰਨ ਵਾਲੇ ਕਿਸੇ ਜਰਨੈਲ ਅਤੇ ਕਿਸੇ ਪੱਕੇ ਠਿਕਾਣੇ ਦੀ ਜ਼ਰੂਰਤ ਸੀ ਅਤੇ ਸਿੱਖਾਂ ਦੀ ਇਹ ਤਲਾਸ਼ ਬਾਬਾ ਬੀਰ ਸਿੰਘ ਦੇ ਡੇਰੇ ਵਿੱਚ ਆ ਕੇ ਖਤਮ ਹੋਈ। ਵਜ਼ੀਰ ਹੀਰਾ ਸਿੰਘ ਤੋਂ ਦੁਖੀ ਸਾਰੇ ਸਿੱਖ ਸਰਦਾਰ ਇਸੇ ਡੇਰੇ ਵਿੱਚ ਇਕੱਠੇ ਹੋ ਗਏ ਤੇ ਉਸ ਨਾਲ ਨਜਿੱਠਣ ਦੀਆਂ ਰਣਨੀਤੀਆਂ ਬਣਨ ਲੱਗੀਆਂ। ਅਸਲ ਵਿੱਚ ਬਾਬਾ ਬੀਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਤੈਨਾਤ ਸਨ ਅਤੇ ਉਹਨਾਂ ਮੁਲਤਾਨ, ਪਿਸ਼ੌਰ ਅਤੇ ਜੰਮੂ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਪਰੰਤੂ ਬਾਅਦ ਵਿੱਚ ਉਹਨਾਂ ਦਾ ਮਨ ਪਰਮਾਤਮਾ ਦੀ ਭਗਤੀ ਵੱਲ ਮੁੜ ਗਿਆ ਅਤੇ ਉਹਨਾਂ ਨੌਰੰਗਾਬਾਦ ਵਿੱਚ ਉਕਤ ਡੇਰਾ ਸਥਾਪਿਤ ਕਰ ਲਿਆ। ਬੇਸ਼ੱਕ ਬਾਬਾ ਬੀਰ ਸਿੰਘ ਭਗਤੀ ਵਿੱਚ ਲੀਨ ਰਹਿੰਦੇ ਸਨ, ਪਰੰਤੂ ਇਸ ਦੇ ਬਾਵਜੂਦ ਉਹਨਾਂ ਕੋਲੇ ਆਪਣੀ ਇੱਕ ਹਥਿਆਰਬੰਦ ਫੌਜ ਵੀ ਸੀ। ਇਸ ਫੌਜ ਵਿੱਚ 1200 ਬੰਦੂਕਧਾਰੀ ਸਿਪਾਹੀ ਅਤੇ 3000 ਘੋੜਸਵਾਰ ਸ਼ਾਮਲ ਸਨ। ਬਾਬਾ ਬੀਰ ਸਿੰਘ ਦਾ ਇਹ ਡੇਰਾ ਜਲਦੀ ਹੀ ਬਾਗੀ ਸਿੱਖਾਂ ਦੀਆਂ ਗਤੀਵਿਧੀਆਂ ਦਾ ਮੁੱਖ ਕੇਂਦਰ ਬਣ ਗਿਆ। ਹੀਰਾ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਇਸ ਬਗਾਵਤ ਨੂੰ ਦਬਾਉਣ ਦੀ ਯੋਜਨਾ ਬਣਾ ਲਈ। ਉਸਨੇ 7 ਮਈ 1844 ਈਸਵੀ ਨੂੰ ਮੀਆਂ ਲਾਭ ਸਿੰਘ ਦੀ ਅਗਵਾਈ ਵਿੱਚ 20,000 ਸਿਪਾਹੀਆਂ ਦੀ ਇੱਕ ਫੌਜ ਡੇਰੇ ਤੇ ਹਮਲਾ ਕਰਨ ਲਈ ਭੇਜ ਦਿੱਤੀ। ਬਾਬਾ ਬੀਰ ਸਿੰਘ ਦਾ ਮੰਨਣਾ ਸੀ ਕਿ ਇਸ ਜੰਗ ਵਿੱਚ ਦੋਹੇਂ ਪਾਸੇ ਸ਼ਾਹੀ ਫੌਜਾਂ ਦਾ ਹੀ ਨੁਕਸਾਨ ਹੋਵੇਗਾ, ਇਸ ਲਈ ਉਹਨਾਂ ਆਪਣੀ ਫੌਜ ਨੂੰ ਜਵਾਬੀ ਹਮਲਾ ਕਰਨ ਤੋਂ ਰੋਕ ਦਿੱਤਾ। ਪਰੰਤੂ ਹੀਰਾ ਸਿੰਘ ਦੀ ਫੌਜ ਨੇ ਡੇਰੇ ਤੇ ਭਿਆਨਕ ਗੋਲਾਬਾਰੀ ਕੀਤੀ, ਜਿਸ ਵਿੱਚ 700 ਦੇ ਕਰੀਬ ਸਿੱਖ ਸਿਪਾਹੀ ਮਾਰੇ ਗਏ। ਇਹੀ ਨਹੀਂ, ਤੋਪਾਂ ਦੇ ਗੋਲਿਆਂ ਨਾਲ ਬਾਬਾ ਬੀਰ ਸਿੰਘ ਵੀ ਸ਼ਹੀਦ ਹੋ ਗਏ। ਇਸੇ ਗੋਲੀਬਾਰੀ ਵਿੱਚ ਅਤਰ ਸਿੰਘ ਸੰਧਾਂਵਾਲੀਆ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਪੁੱਤਰ ਕੁੰਵਰ ਕਸ਼ਮੀਰਾ ਸਿੰਘ ਵੀ ਮਾਰਿਆ ਗਿਆ। ਮਹਾਰਾਜਾ ਦਾ ਦੂਜਾ ਪੁੱਤਰ ਪਿਸ਼ੌਰਾ ਸਿੰਘ ਜਾਨ ਬਚਾ ਕੇ ਨਿਕਲਣ ਵਿੱਚ ਸਫਲ ਹੋ ਗਿਆ, ਪਰੰਤੂ ਇਸ ਜੰਗ ਵਿੱਚ ਸਿੱਖਾਂ ਦਾ ਭਾਰੀ ਨੁਕਸਾਨ ਹੋਇਆ ਤੇ ਵੱਡੀ ਗਿਣਤੀ ਵਿੱਚ ਔਰਤਾਂ ਅਤੇ ਬੱਚੇ ਵੀ ਮਾਰੇ ਗਏ। ਵੱਡੀ ਗਿਣਤੀ ਵਿੱਚ ਸਿੱਖਾਂ ਅਤੇ ਬਾਬਾ ਬੀਰ ਸਿੰਘ ਨੂੰ ਮਾਰਨ ਵਾਲੀ ਹੀਰਾ ਸਿੰਘ ਦੀ ਇਸ ਫੌਜ ਨੂੰ ਸਿੱਖਾਂ ਨੇ ਗੁਰੂ ਮਾਰੀ ਫੌਜ ਦਾ ਖਿਤਾਬ ਦਿੱਤਾ। ਇਸ ਜੰਗ ਵਿੱਚ ਕੀਤੇ ਗਏ ਭਾਰੀ ਨੁਕਸਾਨ ਦਾ ਸ਼ਾਹੀ ਫੌਜ ਦੇ ਜਰਨੈਲਾਂ ਨੂੰ ਅਫਸੋਸ ਹੋਇਆ ਅਤੇ ਉਹ ਹੀਰਾ ਸਿੰਘ ਦੇ ਖਿਲਾਫ ਹੋ ਗਏ। ਮਾਹੌਲ ਵਿਗੜਦਾ ਦੇਖ ਕੇ ਵਜ਼ੀਰ ਹੀਰਾ ਸਿੰਘ ਨੇ ਸ਼ਹੀਦ ਬਾਬਾ ਬੀਰ ਸਿੰਘ ਦੀ ਯਾਦ ਵਿੱਚ ਕੜਾਹ ਪ੍ਰਸ਼ਾਦ ਲਈ 5000 ਰੁਪਏ ਦਿੱਤੇ ਅਤੇ ਅਰਦਾਸ ਕਰਵਾਈ। ਹੀਰਾ ਸਿੰਘ ਨੇ ਫੌਜ ਦੇ ਪੰਚਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਲਦੀ ਹੀ ਅੰਮ੍ਰਿਤਪਾਨ ਕਰਕੇ ਸਿੰਘ ਸਜ ਜਾਵੇਗਾ ਅਤੇ ਖਾਲਸਾ ਰਾਜ ਦੀ ਹਰ ਹਾਲਤ ਵਿੱਚ ਹਿਫਾਜ਼ਤ ਕਰੇਗਾ। ਲਾਹੌਰ ਦਰਬਾਰ ਦੇ ਸਰਦਾਰਾਂ ਅਤੇ ਫੌਜ ਦਾ ਗੁੱਸਾ ਉੱਪਰੋਂ ਤਾਂ ਸ਼ਾਂਤ ਹੋ ਗਿਆ, ਪਰੰਤੂ ਅੰਦਰੋਂ ਅੰਦਰੀ ਇਸ ਗੁੱਸੇ ਦੀ ਚਿੰਗਾਰੀ ਸੁਲਗਦੀ ਰਹੀ। 22 ਜੂਨ 1844 ਈਸਵੀ ਨੂੰ ਹੀਰਾ ਸਿੰਘ ਦੇ ਵਿਸ਼ਵਾਸ ਪਾਤਰ ਪੰਡਤ ਜੱਲੇ ਦੀ ਦਰਬਾਰ ਦੇ ਕੁਝ ਸਰਦਾਰਾਂ ਅਤੇ ਫੌਜੀ ਪੰਚਾਂ ਨਾਲ ਝੜਪ ਹੋ ਗਈ। ਜੱਲੇ ਨੇ ਕਈ ਸਰਦਾਰਾਂ ਦਾ ਅਪਮਾਨ ਕੀਤਾ, ਜਿਸ ਨੂੰ ਸਰਦਾਰ ਬਰਦਾਸ਼ਤ ਨਾ ਕਰ ਸਕੇ। ਇਸ ਘਟਨਾਕ੍ਰਮ ਤੋਂ ਬਾਅਦ ਹੀ ਹੀਰਾ ਸਿੰਘ ਅਤੇ ਪੰਡਤ ਜੱਲੇ ਨੂੰ ਕਤਲ ਕਰਨ ਦੀ ਯੋਜਨਾ ਘੜੀ ਗਈ, ਜਿਸ ਦਾ ਮੁੱਖ ਸੂਤਰਧਾਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸੀ। ਸਿੱਖ ਫੌਜਾਂ ਵਿੱਚ ਸੁਲਗ ਰਹੀ ਗੁੱਸੇ ਦੀ ਚਿੰਗਾਰੀ ਨੂੰ ਹਵਾ ਦੇਣ ਦਾ ਕੰਮ ਵੀ ਪੰਡਤ ਜੱਲੇ ਵੱਲੋਂ ਹੀ ਕੀਤਾ ਗਿਆ। ਉਸਨੇ ਮਹਾਰਾਣੀ ਜਿੰਦਾ ਦੇ ਚਰਿੱਤਰ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਅਤੇ ਮਹਾਰਾਣੀ ਦਾ ਨਾਮ ਕਈ ਦਰਬਾਰੀਆਂ ਨਾਲ ਜੋੜ ਦਿੱਤਾ। ਇਸੇ ਦੌਰਾਨ ਇੱਕ ਦਿਨ ਮਹਾਰਾਣੀ ਜਿੰਦਾ ਦੀ ਤਬੀਅਤ ਵਿਗੜ ਗਈ, ਜਿਸ ਨੂੰ ਲੈ ਕੇ ਇਹ ਅਫਵਾਹਾਂ ਫੈਲੀਆਂ ਕਿ ਜੱਲੇ ਨੇ ਮਹਾਰਾਣੀ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰੰਤੂ ਉਹ ਸਫਲ ਨਹੀਂ ਹੋ ਸਕਿਆ। ਕੁਝ ਦਿਨਾਂ ਵਿੱਚ ਹੀ ਮਹਾਰਾਣੀ ਜਿੰਦਾ ਸਿਹਤਯਾਬ ਹੋ ਗਈ ਅਤੇ ਉਸਨੇ ਦਰਬਾਰ ਦੇ ਕੰਮਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਮਹਾਰਾਣੀ ਜਿੰਦਾ ਚੁਕੰਨੀ ਹੋ ਗਈ ਅਤੇ ਉਹ ਜਲਦੀ ਹੀ ਇੱਕ ਪਾਸਾ ਕਰਨ ਦੀਆਂ ਵਿਉਂਤਾਂ ਘੜਨ ਲੱਗੀ। 21 ਦਸੰਬਰ 1844 ਦਾ ਦਿਨ ਚੜ੍ਹਦਿਆਂ ਹੀ ਮਹਾਰਾਣੀ ਜਿੰਦਾ ਨੇ ਆਪਣੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਚੁੱਕਿਆ ਅਤੇ ਜਨਰਲ ਵੈਂਤੁਰਾ ਦੀ ਸੁਰੱਖਿਆ ਹੇਠ ਫੌਜੀ ਛਾਉਣੀ ਵਿੱਚ ਪਹੁੰਚ ਗਈ। ਮਹਾਰਾਣੀ ਜਿੰਦਾ ਨੇ ਜਜ਼ਬਾਤੀ ਤਕਰੀਰ ਕਰਦਿਆਂ ਫੌਜ ਦੇ ਪੰਚਾਂ ਨੂੰ ਮਹਾਰਾਜਾ ਦਲੀਪ ਸਿੰਘ ਅਤੇ ਹੀਰਾ ਸਿੰਘ ਵਿੱਚੋਂ ਕਿਸੇ ਇੱਕ ਨੂੰ ਚੁਣਨ ਲਈ ਕਹਿ ਦਿੱਤਾ। ਫੌਜ ਦੇ ਸਰਦਾਰਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਚੁਣਿਆ ਅਤੇ ਹੀਰਾ ਸਿੰਘ ਅਤੇ ਉਸਦੇ ਸਾਥੀ ਜੱਲੇ ਨੂੰ ਪੰਜਾਬ ਵਿੱਚੋਂ ਕੱਢਣ ਦੀ ਕਸਮ ਖਾ ਲਈ।
ਉਧਰ ਹੀਰਾ ਸਿੰਘ ਕੋਲੇ ਜਦੋਂ ਇਹ ਖਬਰ ਪਹੁੰਚੀ ਤਾਂ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੇ ਆਪਣੇ ਤਾਏ ਰਾਜਾ ਗੁਲਾਬ ਸਿੰਘ ਤੋਂ ਮਦਦ ਮੰਗੀ ਅਤੇ ਉਸ ਨੇ ਫੌਰਨ ਆਪਣੀ 1000 ਸਿਪਾਹੀਆਂ ਦੀ ਟੁਕੜੀ ਨੂੰ ਜੰਮੂ ਤੋਂ ਲਾਹੌਰ ਲਈ ਰਵਾਨਾ ਕਰ ਦਿੱਤਾ। ਡੋਗਰਿਆਂ ਦੀ ਫੌਜ ਦੀ ਆਮਦ ਬਾਰੇ ਸੁਣਦਿਆਂ ਹੀ ਇੱਧਰ ਸ਼ਾਹੀ ਫੌਜ ਨੇ ਵੀ ਜੰਗ ਦੀਆਂ ਤਿਆਰੀਆਂ ਕਰ ਲਈਆਂ। ਡੋਗਰਿਆਂ ਦੀ ਫੌਜ ਦੇ ਪਹੁੰਚਣ ਵਿੱਚ ਹਾਲੇ ਕਾਫੀ ਦੇਰ ਸੀ, ਪਰੰਤੂ ਹੀਰਾ ਸਿੰਘ ਕੋਲੇ ਜ਼ਿਆਦਾ ਸਮਾਂ ਨਹੀਂ ਸੀ। ਉਸ ਨੇ ਤੁਰੰਤ ਆਪਣੇ ਸਿਪਾਹੀਆਂ ਅਤੇ ਮੁਲਾਜ਼ਮਾਂ ਨੂੰ ਖਾਲਸਾ ਰਾਜ ਦੇ ਖਜ਼ਾਨੇ ਨੂੰ ਗੱਡਿਆਂ ਵਿੱਚ ਲੱਦਣ ਦਾ ਹੁਕਮ ਦਿੱਤਾ ਅਤੇ ਕਿਲ੍ਹਾ ਛੱਡਣ ਦੀ ਤਿਆਰੀ ਕਰ ਲਈ। ਖਾਲਸਾ ਦਰਬਾਰ ਦੇ ਪੰਚਾਂ ਨਾਲ ਗੱਲਬਾਤ ਕਰਨ ਦਾ ਬਹਾਨਾ ਬਣਾ ਕੇ ਹੀਰਾ ਸਿੰਘ ਅਤੇ ਜੱਲਾ ਆਪਣੇ 2000 ਸੈਨਿਕਾਂ ਨਾਲ ਕਿਲ੍ਹੇ ਤੋਂ ਬਾਹਰ ਨਿਕਲ ਆਏ। ਖਜ਼ਾਨੇ ਨਾਲ ਭਰੀਆਂ ਕਈ ਘੋੜ ਗੱਡੀਆਂ ਇਹਨਾਂ ਦੇ ਪਿੱਛੇ-ਪਿੱਛੇ ਚੱਲ ਰਹੀਆਂ ਸਨ। ਅਚਾਨਕ ਹੀਰਾ ਸਿੰਘ ਦਾ ਇਹ ਕਾਫਲਾ ਰਾਵੀ ਤੋਂ ਪਾਰ ਸ਼ਾਹਦਰਾ ਵੱਲ ਨੂੰ ਮੁੜ ਗਿਆ। ਦਰਬਾਰੀਆਂ ਨੂੰ ਪਤਾ ਲੱਗਦਿਆਂ ਹੀ ਉਹਨਾਂ ਸ਼ਾਹੀ ਫੌਜ ਦੇ ਕਈ ਜੱਥੇ ਇਸ ਕਾਫਲੇ ਦੇ ਮਗਰ ਲਗਾ ਦਿੱਤੇ। ਸ਼ਾਹੀ ਫੌਜ ਦੇ ਸੈਨਿਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਅਤੇ ਜਵਾਹਰ ਸਿੰਘ ਦੀ ਅਗਵਾਈ ਵਿੱਚ ਹੀਰਾ ਸਿੰਘ ਦੇ ਇਸ ਕਾਫਲੇ ਨੂੰ ਲਾਹੌਰ ਤੋਂ 14 ਮੀਲ ਦੀ ਦੂਰੀ ਤੇ ਹੀ ਘੇਰਾ ਪਾ ਲਿਆ। ਇਸ ਮੌਕੇ ਤੇ ਦੋਹਾਂ ਫੌਜਾਂ ਵਿੱਚ ਕਰੜੀ ਟੱਕਰ ਹੋਈ। ਪਹਿਲੇ ਹੱਲੇ ਵਿੱਚ ਹੀ ਹੀਰਾ ਸਿੰਘ ਦਾ ਗੁਰੂ ਜੱਲਾ ਮਾਰਿਆ ਗਿਆ। ਗੁੱਸੇ ਨਾਲ ਭਰੀ ਸ਼ਾਹੀ ਫੌਜ ਦੇ ਸਿਪਾਹੀਆਂ ਨੇ ਜੱਲੇ ਦੇ ਟੁਕੜੇ-ਟੁਕੜੇ ਕਰ ਸੁੱਟੇ। ਇਸੇ ਦੌਰਾਨ ਬਾਬਾ ਬੀਰ ਸਿੰਘ ਦੇ ਡੇਰੇ ਤੇ ਹੋਏ ਹਮਲੇ ਵਿੱਚ ਅਗਵਾਈ ਕਰਨ ਵਾਲਾ ਮੀਆਂ ਲਾਭ ਸਿੰਘ ਵੀ ਸਿੰਘਾਂ ਦੇ ਅੜਿੱਕੇ ਚੜ੍ਹ ਗਿਆ ਅਤੇ ਸਿਪਾਹੀਆਂ ਨੇ ਤੁਰੰਤ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਆਖਰਕਾਰ ਵਜ਼ੀਰ ਹੀਰਾ ਸਿੰਘ ਨੂੰ ਵੀ ਫੌਜ ਨੇ ਕਾਬੂ ਕਰ ਲਿਆ, ਜੋ ਨਜ਼ਦੀਕ ਇੱਕ ਪਿੰਡ ਵਿੱਚ ਜਾ ਲੁਕਿਆ ਸੀ। ਖਾਲਸਾ ਫੌਜ ਨੇ ਤੁਰੰਤ ਹੀਰਾ ਸਿੰਘ ਦਾ ਸਿਰ ਕਲਮ ਕਰ ਦਿੱਤਾ ਅਤੇ ਉਸ ਨੂੰ ਉਸ ਦੇ ਕੁਕਰਮਾਂ ਦੀ ਸਜ਼ਾ ਦਿੱਤੀ। ਵਜ਼ੀਰ ਹੀਰਾ ਸਿੰਘ, ਜੱਲੇ ਅਤੇ ਮੀਆਂ ਲਾਭ ਸਿੰਘ ਦੇ ਸਿਰ ਕੱਟ ਕੇ ਉਹਨਾਂ ਨੂੰ ਨੇਜ਼ਿਆਂ ਤੇ ਟੰਗਿਆ ਗਿਆ ਅਤੇ ਲਾਹੌਰ ਦੀਆਂ ਗਲੀਆਂ ਵਿੱਚ ਘੁਮਾਇਆ ਗਿਆ। ਇਸ ਤਰ੍ਹਾਂ ਖਾਲਸਾ ਰਾਜ ਨੂੰ ਹਥਿਆਉਣ ਲਈ ਹਜ਼ਾਰਾਂ ਸਾਜ਼ਿਸ਼ਾਂ ਕਰਨ ਅਤੇ ਸਿੱਖ ਰਾਜ ਦੇ ਕਿੰਨੇ ਹੀ ਹਮਾਇਤੀਆਂ ਦੇ ਖੂਨ ਵਹਾਉਣ ਵਾਲਿਆਂ ਨੂੰ ਆਖਿਰਕਾਰ ਉਹਨਾਂ ਦੇ ਅੰਜਾਮ ਤੱਕ ਪਹੁੰਚਾ ਦਿੱਤਾ ਗਿਆ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਗੱਦਾਰਾਂ ਦੇ ਹੱਥਾਂ ਵਿੱਚੋਂ ਤਾਂ ਖਾਲਸਾ ਰਾਜ ਨੂੰ ਕੱਢ ਲਿਆ ਗਿਆ, ਪਰੰਤੂ ਹੁਣ ਸਿੱਖ ਰਾਜ ਤੇ ਅੰਗਰੇਜ਼ਾਂ ਨੇ ਅੱਖ ਰੱਖ ਲਈ। ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਹਥਿਆਉਣ ਲਈ ਜਲਦੀ ਹੀ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਅਤੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੁੰਵਰ ਪਿਸ਼ੌਰਾ ਸਿੰਘ ਨੂੰ ਮੋਹਰਾ ਬਣਾਇਆ ਗਿਆ। ਵਜ਼ੀਰ ਹੀਰਾ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਵਿੱਚ ਕੀ ਹਾਲਾਤ ਬਣੇ, ਅੰਗਰੇਜ਼ਾਂ ਨੇ ਕੀ ਸਾਜ਼ਿਸ਼ਾਂ ਰਚੀਆਂ ਅਤੇ ਕੁੰਵਰ ਪਿਸ਼ੌਰਾ ਸਿੰਘ ਦਾ ਕੀ ਬਣਿਆ, ਇਸ ਬਾਰੇ ਸਾਰੀ ਕਹਾਣੀ ਅਗਲੇ ਵੀਡੀਓ ਵਿੱਚ ਪੇਸ਼ ਕਰਾਂਗੇ। ਦੋਸਤੋ, ਸਿੱਖ ਇਤਿਹਾਸ ਅਤੇ ਖਾਲਸਾ ਰਾਜ ਦੇ ਸੁਨਹਿਰੀ ਪੰਨਿਆਂ ਨੂੰ ਫਰੋਲਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।